ਥੋੜੂ ਕਿਆ? ਆ ਬੱਸ ਡਿੱਗ ਗਈ ਨਾਲੇ 'ਚ ਵੀਰੇ, ਜੌਨਸ ਵਾਲੇ ਤੇ ਕੋਟ ਸ਼ਮੀਰ ਦੇ ਸੰਨ 'ਚ ਜਿਹੜਾ ਨਾਲਾ ਬਈ, ਡਰੇਨ ਆਪਣਾ। ਆਹ ਦੇਖੋ, ਬੱਸ ਡਿੱਗ ਗਈ ਵੀਰੇ।
ਇਹ ਸਾਈਡ ਤੇ ਕਰਾਓ ਗੱਡੀ ਦੂਜੀ।
ਜਿੰਨਾ ਹੋਦਾ ਭਰਾਵਾ, ਇਹ ਭਰਾ ਕੱਢੀ ਜਾਂਦੇ ਆ। ਬੱਸ ਕਿਹੜੀ ਆ ਇਹ? ਬਠਿੰਡਾ NGK ਬੱਸ ਆ ਵੀਰੇ, ਤਲਵੰਡੀ ਤੋਂ ਆਉਂਦੀ ਸੀ ਨਾ ਮਿਲਾ ਹਨਾ ਬਾਈ, ਤਲਵੰਡੀ ਤੋਂ ਆਉਂਦੀ ਸੀ। ਟਾਈਮ ਹੋ ਗਿਆ।
ਬੰਦੇ ਹੈਗੇ ਵਿੱਚ?
ਹੋਰ ਯਾਰ, ਬੰਦੇ ਬਹੁਤ ਆ, ਰੱਸੇ ਟੁੱਟੀ ਜਾਂਦੇ ਆ। ਉਹ ਛੋਡੀ ਓਏ।
ਬੰਦੇ ਮਰੇ ਹੈਗੇ ਵਿੱਚ?
ਮਰ ਗਏ, ਜਵਾਕ ਸੀ ਪਰਲੇ ਪਾਸੇ ਹੀ ਥੱਲੇ ਯਾਰ, ਪਰਲੇ ਪਾਸੇ ਵਾਲੇ ਵਾਲੇ ਹੋ ਗਏ। ਆਹ ਦੇਖੋ ਬਾਈ ਓਏ।
ਛੋਟੇ ਮਾਰੀ ਗਏ, ਛੋਟੇ ਚਾਰ ਪੰਜ ਤਾਂ ਅਸੀਂ ਵੇਖ ਕੇ ਆਏ ਆ।
ਨਿੱਕੇ ਨਿੱਕੇ ਜਵਾਕ ਵਿੱਚ ਵਾਵਾ ਮਰ ਗਏ ਬਈ ਯਾਰ। ਬਾਈ, ਤਲਵੰਡੀ ਤੋਂ ਬੱਸ ਆਉਂਦੀ ਸੀ, ਤਲਵੰਡੀ ਤੋਂ।
ਤਲਵੰਡੀ ਤੋਂ ਆਉਂਦੀ।
ਤਲਵੰਡੀ ਤੋਂ ਤੁਰੀ ਆ।
ਉਧਰੋਂ ਆਏ ਯਾਰ।
ਉਧਰੋਂ ਆਈ ਆ ਇਹਨੂੰ, ਤਲਵੰਡੀ ਤੋਂ ਬਠਿੰਡੇ ਨੂੰ ਜਾਂਦੀ ਸੀ ਬਈ। ਆਹ ਦੇਖ ਲਓ, ਬੱਸ ਨਾਲੇ ਦੇ ਵਿੱਚ ਡਿੱਗ ਗਈ ਆਪਣੇ ਜੌਨਸ ਵਾਲੇ ਤੇ ਕੋਟ ਸ਼ਮੀਰ ਦੇ।
ਜੇ ਕੋਈ ਤਲਵੰਡੀ ਸਾਬੋ ਦਾ ਸਵਾਰੀ ਜਿਹੜੀ ਆ ਬਾਈ।
ਹਾਂ ਹਾਂ ਬਾਈ, ਕਿਸੇ ਵੀ ਜੇ ਕੋਈ ਕਿਸੇ ਦਾ ਆਪਦਾ ਰਿਸ਼ਤੇਦਾਰ ਕੋਈ ਵੀ, ਮਾਂ ਪਿਓ ਕੋਈ ਵੀ ਆਇਆ ਵੀਰੇ ਤਲਵੰਡੀ ਤੋਂ, ਜੇ ਹੁਣੇ ਚੜਿਆ, 2 ਵਜੇ ਡਿੱਗੀ ਆ ਬੱਸ ਵੀਰੇ ਚ।
ਹਾਂ, ਪੜਤਾਲ ਕਰੋ ਆਪਦੀ ਆਪਦੀ ਆ ਕੇ ਬੱਚਿਆਂ ਦੀ ਜਾਂ
ਆਪਦੇ ਬੱਚਿਆਂ ਦੀ, ਘਰ ਦੇ ਮੈਂਬਰਾਂ ਦੀ ਪੜਤਾਲ ਕਰੋ ਭਰਾਵੋ। ਇੱਥੇ ਬਹੁਤ ਜਾਮ ਲੱਗ ਗਿਆ ਸੜਕ ਤੇ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਖੜੇ ਆ, ਕਰੇਨਾਂ ਨਾਲ ਲੱਗੇ ਪਏ ਆ ਲੋਕ। ਆਹ ਦੇਖ ਲਓ ਬਾਈ, ਡਰੇਨ 'ਚ ਡਿੱਗ ਗਈ ਯਾਰ ਬੱਸ।
ਉਧਰੋਂ ਆ ਗਿਆ ਕਹਿੰਦੇ, ਹੈਡਰ ਆ ਗਿਆ ਹੈ।
ਹੋਰ ਉਧਰਲੇ ਜਿਹੜੇ ਪਰਲੇ ਪਾਸੇ ਖੱਬੇ ਪਾਸੇ ਬੈਠੇ ਉਹਦਾ ਸਾਰੇ ਹੋ ਗਏ ਵਿਚਾਰੇ।
ਡਿੱਗਦੀ ਹੈ ਕਿਹੜਾ ਬੰਦਾ ਦੇਦਾਗਾ
ਪਾਣੀ ਇੱਥੇ ਬਾਹਲਾ ਠੰਡਾ ਪਾਣੀ।
ਬਾਈ ਇੱਕ ਪਤਾ ਕੀ
ਨਾਲੇ ਕਿਤੇ ਗੰਦੇ ਨਾਲੇ ਚ ਉੱਥੇ ਡਿੱਗ ਪਈ 20।
ਆਹ ਦੇਖੋ ਵੀਰੇ।
ਹਾਂ ਵੀ ਜਿਹਦਾ ਕੋਈ ਹੈ ਕੋਈ ਭੈਣ ਭਾਈ ਆ ਕੇ ਪਛਾਣ ਸਕਦੇ ਹੋ। NGK ਬੱਸ ਹੈ, 2 ਵਜੇ ਡਿੱਗੀ ਇੱਥੇ।
ਉਹ ਬਾਈ ਇੰਗਲੈਂਡ ਦੇ ਭਾਰ ਨਾ ਦਿਓ, ਇੰਗਲੈਂਡ ਦੇ।
ਓਏ ਇੰਗਲੈਂਡ ਤੋਂ ਵੀ ਨਾ ਇੱਧਰ ਨੂੰ ਕਿਤੇ ਸਾਰੇ ਬਾਈ ਜੱਬ ਵੱਜੋ ਕਿਤੇ। ਜਾਮ ਲੱਗਿਆ ਪਿਆ ਯਾਰ, ਲੋਕਾਂ ਨੂੰ ਟੱਪਣ ਦੀ ਹੋਈ ਪਈ, ਇੱਥੇ ਬੰਦੇ ਮਰੀ ਜਾਂਦੇ ਆ ਪਤੰਦਰੋ। ਟੱਪ ਜਾਓ, ਘੰਟਾ ਲੇਟ ਟੱਪ ਜਾਓ, ਦੱਸ ਕੀ ਹੋ ਜੂ ਇੱਥੇ ਤਾਂ। ਬਾਈ ਤਲਵੰਡੀ ਤੋਂ ਬੱਸ ਤੁਰੀ ਸੀ, NGK ਬੱਸ ਆ, ਬਠਿੰਡੇ ਨੂੰ ਜਾਂਦੀ ਸੀ। ਜੌਨਸ ਵਾਲੇ ਤੇ ਕੋਟ ਸ਼ਮੀਰ ਦੇ ਜਿਹੜਾ ਰਾਹ 'ਚ ਆਪਣੇ ਗੰਦਾ ਨਾਲਾ ਡਰੇਨ ਆਉਂਦਾ ਵੀਰੇ, ਉਹਦੇ 'ਚ ਬੱਸ ਉਲਟੀ ਆ। ਹਾਂ, ਸੇਮ ਨਾਲਾ ਸਾਡਾ ਬਈ, ਸਾਡੇ ਪਿੰਡ ਵਿਧੀ ਟੱਪਦਾ ਗੰਦਾ ਨਾਲੇ ਕਹਿੰਦੇ ਸੇਮ ਨਾਲਾ ਇਹ। ਹਾਂ, ਉਹਦੇ 'ਚ ਬੱਸ ਵੀਰੇ ਡਿੱਗੀ ਆ। ਜੇ 2 ਵਜੇ ਤੁਹਾਡਾ ਕੋਈ ਰਿਸ਼ਤੇਦਾਰ, ਮਾਂ ਪਿਓ, ਭੈਣ ਭਰਾ ਕੋਈ ਵੀ ਵੀਰੇ ਬੱਸ 'ਚ ਚੜਿਆ, ਆਪਦੀ ਪੜਤਾਲ ਕਰ ਲਓ ਵੀਰੇ।
ਆਹ ਦੇਖੋ ਬਈ ਯਾਰ। ਕੁਛ ਮੌਤਾਂ ਵੀ ਹੋ ਗਈਆਂ ਬਾਈ, ਵਿਚਾਰੇ ਜਿਹੜੇ ਖੱਬੇ ਪਾਸੇ ਬੈਠੇ ਸੀ ਬੰਦੇ, ਉਹ ਪਾਣੀ 'ਚ ਹੀ ਡੁੱਬ ਗਏ ਉਧਰਲੇ ਪਾਸਿਓਂ। ਸੱਜੇ ਪਾਸੇ ਕੁਛ ਬੰਦੇ ਬਚਾਏ ਵੀ ਉਹਨਾਂ ਨੇ। ਕ੍ਰੇਨ ਲੱਗੀ ਪਈ ਆ ਖਿੱਚਣ। ਆ ਬਾਈ, ਐਂਗਲ ਤੇ ਵੀ ਭਾਰ ਨਾ ਦਿਓ, ਕਈ ਵਾਰੀ ਇਹ ਵੀ ਵਿੰਗੀ ਹੋ ਜੇ ਬੰਦਾ ਭਾਰ ਨਾ, ਤੁਸੀਂ ਵੀ ਸਾਰੇ ਡਿੱਗ ਜਾਓਗੇ ਤੇ ਇੱਧਰ।